waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ, ਭਾਈ ਬੁੱਧੂ ਸ਼ਾਹ ਅਤੇ ਭਾਈ ਲਖੂ ਜੀ। ਇਹ ਸਾਖੀ ਲਾਹੌਰ ਦੇ ਇੱਕ ਸ਼ਰਧਾਲੂ ਗੁਰਸਿੱਖ ਭਾਈ ਬੁੱਧੂ ਸ਼ਾਹ ਦੀ ਹੈ, ਜਿਨ੍ਹਾਂ ਦਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਿੱਚ ਅਟੁੱਟ ਵਿਸ਼ਵਾਸ ਸੀ। ਉਹ ਆਪਣੀ ਨੇਕ ਕਮਾਈ ਵਿੱਚੋਂ ਗੁਰੂ ਦੇ ਸਿੱਖਾਂ, ਸੰਤਾਂ ਅਤੇ ਮਹਾਤਮਾ ਦੀ ਸੇਵਾ ਬੜੀ ਸ਼ਰਧਾ ਨਾਲ ਕਰਦੇ ਸਨ। ਆਪਣੇ ਕਾਰੋਬਾਰ ਨੂੰ ਵਧਾਉਣ ਲਈ ਭਾਈ ਬੁੱਧੂ ਸ਼ਾਹ ਨੇ ਵੱਡਾ ਕਰਜ਼ਾ ਚੁੱਕਿਆ ਅਤੇ ਹਜ਼ਾਰਾਂ ਕੱਚੀਆਂ ਇੱਟਾਂ ਤਿਆਰ ਕਰਕੇ ਉਹਨਾਂ ਨੂੰ ਪਕਾਉਣ ਲਈ ਇੱਕ ਆਵਾ ਲਗਵਾਇਆ। ਕਈ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਜਦੋਂ ਇੱਟਾਂ ਚਿਣਨ ਦਾ ਕੰਮ ਪੂਰਾ ਹੋ ਗਿਆ ਅਤੇ ਆਵੇ ਨੂੰ ਅੱਗ ਦੇਣ ਦੀ ਤਿਆਰੀ ਸੀ, ਤਾਂ ਭਾਈ ਬੁੱਧੂ ਸ਼ਾਹ ਨੂੰ ਸਤਿਗੁਰ ਦੀ ਯਾਦ ਆਈ। ਉਹ ਚਾਹੁੰਦੇ ਸਨ ਕਿ ਉਹਨਾਂ ਦਾ ਕਾਰਜ ਨਿਰਵਿਘਨ ਸਿਰੇ ਚੜ੍ਹੇ। ਇਹ ਸੋਚ ਕੇ ਭਾਈ ਬੁੱਧੂ ਸ਼ਾਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਇਸ਼ਨਾਨ ਕਰਨ ਉਪਰੰਤ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੇ ਚਰਨ ਕਮਲਾਂ ਤੇ ਭੇਟਾ ਰੱਖੀ ਅਤੇ ਨਿਮਰਤਾ ਸਹਿਤ ਬੇਨਤੀ ਕੀਤੀ, ਮਹਾਰਾਜ, ਕਿਰਪਾ ਕਰਕੇ ਅਸੀਸ ਬਖਸ਼ੋ ਤਾਂ ਜੋ ਮੇਰਾ ਇੱਟਾਂ ਦਾ ਆਵਾ ਬਿਲਕੁਲ ਪੱਕਾ ਨਿਕਲੇ ਅਤੇ ਮੈਂ ਕਰਜ਼ੇ ਤੋਂ ਮੁਕਤ ਹੋ ਸਕਾਂ ਅਤੇ ਲਾਭ ਦੀ ਪ੍ਰਾਪਤੀ ਹੋ। ਸਤਿਗੁਰੂ ਜੀ ਨੇ ਮਿਹਰ ਭਰੀ ਦ੍ਰਿਸ਼ਟੀ ਨਾਲ ਉਹਨਾਂ ਵੱਲ ਦੇਖਿਆ ਅਤੇ ਮਿੱਠੇ ਵਚਨ ਕਹੇ, ਤੂੰ ਗੁਰਸਿੱਖਾਂ ਦੀ ਮਨ ਲਾ ਕੇ ਸੇਵਾ ਕੀਤੀ ਹੈ, ਇਸ ਲਈ ਤੇਰਾ ਕਾਰਜ ਜ਼ਰੂਰ ਸਿੱਧ ਹੋਵੇਗਾ। ਤੇਰਾ ਆਵਾ ਬਹੁਤ ਚੰਗਾ ਪੱਕੇਗਾ। ਘਰ ਜਾ ਕੇ ਲੰਗਰ ਤਿਆਰ ਕਰੀਂ ਅਤੇ ਸੇਵਾ ਭਾਵਨਾ ਨਾਲ ਸਿੱਖਾਂ ਨੂੰ ਪ੍ਰਸਾਦਾ ਛਕਾਈਂ। ਖਿਆਲ ਰੱਖੀਂ, ਕੋਈ ਵੀ ਸਿੱਖ ਤੇਰੇ ਦੁਆਰੋਂ ਭੁੱਖਾ ਨਾ ਜਾਵੇ। ਇਸ ਨਾਲ ਗੁਰੂ ਪ੍ਰਸੰਨ ਹੋਣਗੇ। ਭਾਈ ਬੁੱਧੂ ਸ਼ਾਹ ਨੇ ਸਤ ਵਚਨ ਕਹਿ ਕੇ ਮੱਥਾ ਟੇਕਿਆ ਤੇ ਲਾਹੌਰ ਪਰਤ ਆਏ। ਵਾਪਸ ਆ ਕੇ ਉਹਨਾਂ ਨੇ ਆਵੇ ਨੂੰ ਅੱਗ ਦਿੱਤੀ ਅਤੇ ਸਤਿਗੁਰਾਂ ਦੇ ਬਚਨਾਂ ਨੂੰ ਯਾਦ ਕਰਦਿਆਂ ਗੁਰੂ ਕੇ ਸਿੱਖਾਂ ਲਈ ਲੰਗਰ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਲੰਗਰ ਵਰਤ ਚੁੱਕਾ ਸੀ ਤਾਂ ਭਾਈ ਲਖੂ ਜੀ, ਜੋ ਗੁਰੂ ਦੇ ਇੱਕ ਨਿਮਾਣੇ ਸਿੱਖ ਸਨ ਅਤੇ ਨਿੱਤ ਜਪਜੀ ਸਾਹਿਬ ਦੇ 21 ਪਾਠ ਕਰਦੇ ਸਨ, ਜਿਸ ਕਰਕੇ ਉਹਨਾਂ ਦੀ ਜ਼ੁਬਾਨ ਵਿੱਚ ਬਰਕਤ ਸੀ, ਉੱਥੇ ਪਹੁੰਚੇ। ਉਹਨਾਂ ਨੇ ਭਾਈ ਬੁੱਧੂ ਸ਼ਾਹ ਨੂੰ ਕਿਹਾ ਕਿ ਮੈਂ ਵੀ ਗੁਰੂ ਕਾ ਸਿੱਖ ਹਾਂ, ਮੈਨੂੰ ਪ੍ਰਸਾਦਾ ਛਕਾਓ। ਪਰ ਭਾਈ ਬੁੱਧੂ ਸ਼ਾਹ ਨੇ ਥੋੜ੍ਹੀ ਬੇਰੁਖੀ ਨਾਲ ਜਵਾਬ ਦਿੱਤਾ, "ਤੈਨੂੰ ਸਮੇਂ ਸਿਰ ਆਉਣਾ ਚਾਹੀਦਾ ਸੀ, ਹੁਣ ਤਾਂ ਲੰਗਰ ਵਰਤ ਚੁੱਕਾ ਹੈ।" ਭਾਈ ਲਖੂ ਜੀ ਨੇ ਉੱਥੇ ਹੀ ਖੜ੍ਹੇ ਰਹੇ। ਇਸੇ ਦੌਰਾਨ ਪ੍ਰਸ਼ਾਦਾ ਛਕਾ ਕੇ ਇੱਕ ਸਿੱਖ ਨੇ ਭਾਈ ਬੁੱਧੂ ਸ਼ਾਹ ਦੀ ਸੇਵਾ ਲਈ ਅਰਦਾਸ ਕੀਤੀ ਕਿ ਮਹਾਰਾਜ, ਇਹਨਾਂ ਦਾ ਆਵਾ ਪੱਕਾ ਨਿਕਲੇ। ਇਹ ਸੁਣ ਕੇ ਭਾਈ ਲਖੂ ਜੀ ਭਰੇ ਮਨ ਨਾਲ ਅਰਦਾਸ ਦੇ ਵਿਚਕਾਰ ਹੀ ਬੋਲ ਪਏ, "ਇਸ ਸਿੱਖ ਨੇ ਮੈਨੂੰ ਭੁੱਖੇ ਨੂੰ ਅੰਨ ਨਹੀਂ ਦਿੱਤਾ। ਸਿੱਖੋ, ਤੁਸੀਂ ਜਿੰਨੀਆਂ ਮਰਜ਼ੀ ਅਰਦਾਸਾਂ ਕਰ ਲਓ, ਬੁੱਧੂ ਸ਼ਾਹ ਦਾ ਆਵਾ ਤਾਂ ਕੱਚਾ ਹੀ ਨਿਕਲੇਗਾ।" ਭਾਈ ਬੁੱਧੂ ਸ਼ਾਹ ਨੂੰ ਗੁੱਸਾ ਆਇਆ। ਉਹਨਾਂ ਕਿਹਾ, "ਮੈਂ ਤਾਂ ਗੁਰੂ ਦਾ ਬਚਨ ਲੈ ਕੇ ਆਇਆ ਹਾਂ, ਤੂੰ ਕੌਣ ਹੁੰਨਾ ਹੈ ਮੇਰਾ ਆਵਾ ਕੱਚਾ ਕਹਿਣ ਵਾਲਾ?" ਭਾਈ ਲਖੂ ਜੀ ਨੇ ਤਿੰਨ ਵਾਰ ਇਹ ਬਚਨ ਦੁਹਰਾਇਆ ਕਿ ਆਵਾ ਕੱਚਾ ਰਹੇਗਾ ਤੇ ਚਲੇ ਗਏ। ਕੁਝ ਦਿਨਾਂ ਬਾਅਦ ਜਦੋਂ ਭਾਈ ਬੁੱਧੂ ਸ਼ਾਹ ਨੇ ਆਵਾ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਿਆ। ਆਵਾ ਸੱਚਮੁੱਚ ਕੱਚਾ ਨਿਕਲਿਆ। ਉਹਨਾਂ ਦਾ ਸਾਰਾ ਪੈਸਾ ਮਿੱਟੀ ਹੋ ਗਿਆ। ਉਹ ਦੁਖੀ ਹੋ ਕੇ ਦੁਬਾਰਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਪਹੁੰਚੇ ਅਤੇ ਬੇਨਤੀ ਕੀਤੀ, "ਸਤਿਗੁਰ ਜੀ, ਤੁਸੀਂ ਤਾਂ ਆਵਾ ਪੱਕਾ ਹੋਣ ਦਾ ਵਰ ਦਿੱਤਾ ਸੀ, ਪਰ ਆਵਾ ਤਾਂ ਕੱਚਾ ਨਿਕਲਿਆ ਹੈ। ਮੇਰਾ ਮੂਲਧਨ ਵੀ ਚਲਾ ਗਿਆ ਹੈ ਅਤੇ ਮੈਂ ਕਰਜ਼ਾਈ ਹੋ ਗਿਆ ਹਾਂ।" ਸਤਿਗੁਰੂ ਜੀ ਨੇ ਪੁੱਛਿਆ ਕਿ ਕੀ ਸਾਰੇ ਸਿੱਖ ਪ੍ਰਸੰਨ ਹੋ ਕੇ ਗਏ ਸਨ? ਤਦ ਭਾਈ ਬੁੱਧੂ ਸ਼ਾਹ ਨੇ ਸ਼ਰਮਿੰਦਾ ਹੋ ਕੇ ਭਾਈ ਲਖੂ ਵਾਲੀ ਸਾਰੀ ਘਟਨਾ ਦੱਸੀ ਅਤੇ ਹੈਰਾਨੀ ਪ੍ਰਗਟ ਕੀਤੀ ਕਿ ਇੱਕ ਸਿੱਖ ਨੇ ਗੁਰੂ ਦੇ ਬਚਨ ਨੂੰ ਕਿਵੇਂ ਮੋੜ ਦਿੱਤਾ। ਤਾਂ ਸਤਿਗੁਰੂ ਜੀ ਨੇ ਸਾਰਾ ਭੇਦ ਸਮਝਾਇਆ, ਬੁੱਧੂ ਸ਼ਾਹ, ਭਾਈ ਲਖੂ ਦੀ ਲਿਵ ਜੁੜੀ ਹੋਈ ਹੈ। ਉਹ ਜਪੁਜੀ ਸਾਹਿਬ ਦੇ 21 ਪਾਠ ਕਰਦਾ ਹੈ ਅਤੇ ਉਸ ਦੀ ਰਸਨਾ ਉੱਪਰ ਬਰਕਤਾਂ ਹਨ। ਜਦੋਂ ਉਹ ਬੋਲਦਾ ਹੈ ਤਾਂ ਗੁਰੂ ਉਸ ਦੀ ਰਸਨਾ ਉੱਪਰ ਵਸਦਾ ਹੈ। ਸਿੱਖ ਦਾ ਬਚਨ ਗੁਰੂ ਦਾ ਬਚਨ ਹੋ ਜਾਂਦਾ। ਸਤਿਗੁਰੂ ਜੀ ਨੇ ਫੇਰ ਕਿਹਾ, ਪਰ ਹੇ ਬੁੱਧੂ ਸ਼ਾਹ, ਤੂੰ ਵੀ ਸੱਚੀ ਭਾਵਨਾ ਨਾਲ ਸ਼ਰਨ ਵਿੱਚ ਆਇਆ ਹੈ ਅਤੇ ਗੁਰੂ ਸੰਗਤ ਨੂੰ ਪ੍ਰਸ਼ਾਦਾ ਛਕਾਇਆ ਹੈ। ਇਸ ਲਈ ਅਸੀਂ ਤੇਰੀ ਅਤੇ ਸਿੱਖ ਦੋਵਾਂ ਦੀ ਲਾਜ ਰੱਖਾਂਗੇ। ਸਿੱਖ ਦਾ ਬਚਨ ਪੂਰਾ ਹੋਵੇਗਾ। ਇੱਟਾਂ ਤਾਂ ਤੇਰੀਆਂ ਆਵੇ ਵਿੱਚੋਂ ਕੱਚੀਆਂ ਹੀ ਨਿਕਲਣਗੀਆਂ, ਪਰ ਇਹ ਵਿਕਣਗੀਆਂ ਪੱਕੀਆਂ ਦੇ ਭਾਅ, ਤੇਰਾ ਕਰਜ਼ਾ ਵੀ ਉਤਰ ਜਾਵੇਗਾ ਅਤੇ ਤੈਨੂੰ ਲਾਭ ਵੀ ਹੋਵੇਗਾ। ਭਾਈ ਬੁੱਧੂ ਸ਼ਾਹ ਸੱਤ ਵਚਨ ਕਹਿ ਕੇ ਵਾਪਸ ਲਾਹੌਰ ਪਰਤੇ। ਕੁਝ ਸਮੇਂ ਬਾਅਦ ਇਤਨੀ ਜ਼ਬਰਦਸਤ ਬਾਰਿਸ਼ ਹੋਈ ਕਿ ਲਾਹੌਰ ਦਾ ਸੰਮਾ ਬੁਰਜ ਵਾਲੀ ਸਰਕਾਰੀ ਕੰਧ ਢਹਿ ਗਈ। ਸਰਕਾਰੀ ਕਰਮਚਾਰੀਆਂ ਨੂੰ ਤੁਰੰਤ ਇੱਟਾਂ ਦੀ ਲੋੜ ਪਈ, ਪਰ ਹੋਰ ਕਿਤੇ ਇੱਟਾਂ ਉਪਲਬਧ ਨਹੀਂ ਸਨ। ਉਹ ਭਾਈ ਬੁੱਧੂ ਸ਼ਾਹ ਜੀ ਕੋਲ ਆਏ ਅਤੇ ਉਹਨਾਂ ਦੀਆਂ ਕੱਚੀਆਂ ਇੱਟਾਂ ਨੂੰ ਪੱਕੀਆਂ ਇੱਟਾਂ ਦੇ ਭਾਅ ਖਰੀਦ ਕੇ ਲੈ ਗਏ। ਇਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਬਚਨ ਅਨੁਸਾਰ ਭਾਈ ਬੁੱਧੂ ਸ਼ਾਹ ਦੀ ਭਾਵਨਾ ਨੂੰ ਪੂਰਾ ਕੀਤਾ ਅਤੇ ਭਾਈ ਲਖੂ ਦੇ ਬਚਨ ਦੀ ਵੀ ਲਾਜ ਰੱਖੀ। ਇਸ ਸਾਖੀ ਦਾ ਸਾਰ ਇਹ ਹੈ ਕਿ ਸਿੱਖਾਂ ਦੀ ਸੇਵਾ ਵਿੱਚ ਕਦੇ ਵੀ ਕੋਈ ਨਿਰਾਦਰ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰੂ ਆਪਣੇ ਸਿੱਖਾਂ ਦੀ ਰਸਨਾ ਵਿੱਚ ਆਪ ਵਸਦਾ ਹੈ। ਸ੍ਰੀ waheguru ji ਕਾ ਖਾਲਸਾ, waheguru ji ਕੀ ਫਤਿਹ।